ਤਲਾਕ ਦੇ ਬਾਰੇ 'ਚ ਕਈ ਦੋਸਤਾਂ ਦੇ ਮਨਾਂ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਹੁੰਦੇ ਨੇ, ਜਿਵੇਂ ਕਿ ਤਲਾਕ ਲੈਣ ਦੇ ਵਿੱਚ ਕਿੰਨੇ ਦਿਨ ਲੱਗਦੇ ਨੇ, ਤਲਾਕ ਦੀ ਪ੍ਰਕਿਰਿਆ ਦੇ ਵਿੱਚ ਦੇਰੀ ਕਿਉਂ ਹੁੰਦੀ ਹੈ, ਤਲਾਕ ਦਾ ਕੇਸ ਬਹੁਤ ਜ਼ਿਆਦਾ ਲੰਮਾ ਕਿਉਂ ਚੱਲਦਾ ਹੈ, ਤਲਾਕ ਕਿੰਨੇ ਤਰ੍ਹਾਂ ਦਾ ਹੁੰਦਾ ਹੈ। ਇਸ ਤਰ੍ਹਾਂ ਦੇ ਹੋਰ ਵੀ ਬਹੁਤ ਸਾਰੇ ਸਵਾਲ, ਜਿਨ੍ਹਾਂ ਦੇ ਜਵਾਬ ਅੱਜ ਅਸੀਂ ਇਸ ਵੀਡੀਓ ਦੇ ਰਾਹੀਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਦੋਸਤੋ, ਭਾਰਤ ਦੇ ਵਿੱਚ ਤਲਾਕ ਸਿਰਫ ਇੱਕ ਕਾਨੂੰਨੀ ਮਾਮਲਾ ਨਹੀਂ ਹੈਗਾ, ਸਗੋਂ ਇਹ ਇੱਕ ਸਮਾਜਿਕ ਅਤੇ ਭਾਵਨਾਤਮਕ ਟਕਰਾਅ ਵੀ ਹੈ। ਮਾੜੇ ਵਿਆਹੁਤਾ ਸੰਬੰਧਾਂ ਦੇ ਕਾਰਨ, ਘਰੇਲੂ ਹਿੰਸਾ ਦੇ ਕਾਰਨ, ਦਾਜ ਦੇ ਜਿਹੜੇ ਝਗੜੇ ਨੇ ਉਹਨਾਂ ਦੇ ਕਾਰਨ, ਕਈ ਹੋਰ ਕਾਰਨ ਹੋ ਜਾਂਦੇ ਨੇ ਜਿਨ੍ਹਾਂ ਕਰਕੇ ਤਲਾਕ ਦੇ ਮਾਮਲਿਆਂ ਦੇ ਵਿੱਚ ਵਾਧਾ ਹੋਇਆ ਗਾ। ਅੱਜ ਜਦੋਂ ਪਤੀ ਪਤਨੀ ਆਪਣੇ ਰਿਸ਼ਤੇ ਨੂੰ ਖਤਮ ਕਰਨ ਦਾ ਫੈਸਲਾ ਕਰਦੇ ਨੇ, ਤਾਂ ਉਹਨਾਂ ਨੂੰ ਇੱਕ ਲੰਮੀ ਕਾਨੂੰਨੀ ਲੜਾਈ ਦਾ ਸਾਹਮਣਾ ਕਰਨਾ ਪੈਂਦਾ ਹੈ। ਇੱਥੋਂ ਤੱਕ ਕਿ ਆਪਸੀ ਸਹਿਮਤੀ ਦੇ ਨਾਲ ਜਿਹੜਾ ਤਲਾਕ ਹੁੰਦਾ ਹੈ, ਉਹ ਤਲਾਕ ਲੈਣ ਵਾਲੇ ਜੋੜਿਆਂ ਨੂੰ ਵੀ ਕਈ ਵਾਰੀ ਕਈ ਕਈ ਮਹੀਨੇ ਉਡੀਕ ਕਰਨੀ ਪੈਂਦੀ ਹੈ, ਜਦੋਂ ਕਿ ਜਿਹੜਾ ਵਿਵਾਦਿਤ ਤਲਾਕ ਹੁੰਦਾ ਹੈ, ਕੰਟੈਸਟਡ ਜਿਹੜਾ ਡਿਵੋਰਸ ਹੁੰਦਾ ਹੈ, ਜਿਹਨੂੰ ਅਸੀਂ ਕਈ ਵਾਰੀ ਇੱਕ ਧਿਰ ਵੱਲੋਂ ਜਿਹੜਾ ਫਾਈਲ ਕੀਤਾ ਗਿਆ ਤਲਾਕ ਵੀ ਕਹਿ ਦਿੰਦੇ ਆਂਗੇ, ਇਸ ਤਰ੍ਹਾਂ ਦੇ ਮਾਮਲਿਆਂ ਦੇ ਵਿੱਚ ਵੀ ਪਾਰਟੀਆਂ ਨੂੰ ਕਈ ਕਈ ਸਾਲਾਂ ਤੱਕ ਅਦਾਲਤ ਵਿੱਚ ਜਾਣਾ ਪੈਂਦਾ ਹੈ, ਅਦਾਲਤਾਂ ਦੇ ਚੱਕਰ ਕੱਟਣੇ ਪੈਂਦੇ ਨੇ, ਤਰੀਕ 'ਤੇ ਤਰੀਕ ਪੈਂਦੀ ਰਹਿੰਦੀ ਹੈ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਤਲਾਕ ਵਿੱਚ ਲੱਗਣ ਵਾਲੇ ਸਮੇਂ ਦੇ ਬਾਰੇ 'ਚ ਪੂਰੀ ਜਾਣਕਾਰੀ ਸਾਂਝੀ ਕਰਾਂਗੇ। ਭਾਰਤ ਵਿੱਚ ਤਲਾਕ ਦੀ ਪ੍ਰਕਿਰਿਆ ਕਿੰਨੇ ਦਿਨ ਤੱਕ ਚੱਲਦੀ ਹੈ, ਕਿੰਨਾ ਟਾਈਮ ਚੱਲਦੀ ਹੈ, ਆਪਸੀ ਸਹਿਮਤੀ ਦੇ ਨਾਲ ਜਿਹੜਾ ਤਲਾਕ ਹੁੰਦਾ ਹੈ ਅਤੇ ਦੂਜਾ ਜਿਹੜਾ ਇੱਕ ਪਾਰਟੀ ਵੱਲੋਂ ਫਾਈਲ ਕੀਤਾ ਗਿਆ ਤਲਾਕ ਹੁੰਦਾ ਹੈ, ਇਹਨਾਂ ਦੇ ਵਿੱਚ ਟਾਈਮ ਕਿੰਨਾ ਲੱਗਦਾ ਹੈ, ਤਲਾਕ ਦੀ ਪ੍ਰਕਿਰਿਆ ਦੇ ਵਿੱਚ ਦੇਰੀ ਕਿਉਂ ਹੁੰਦੀ ਹੈ ਅਤੇ ਹੋਰ ਬਹੁਤ ਸਾਰੀ ਜਾਣਕਾਰੀ ਤਲਾਕ ਦੇ ਨਾਲ ਸੰਬੰਧਿਤ ਜਿਹੜੀ ਹੈਗੀ ਹੈ, ਅੱਜ ਅਸੀਂ ਤੁਹਾਡੇ ਨਾਲ ਸ਼ੇਅਰ ਕਰਨ ਦੀ ਕੋਸ਼ਿਸ਼ ਕਰਾਂਗੇ। ਦੋਸਤੋ, ਕਈ ਲੋਕ ਅਜੇ ਵੀ ਇਹ ਮੰਨਦੇ ਨੇ ਕਿ ਤਲਾਕ ਸਿਰਫ ਇੱਕ ਕਾਗਜ਼ 'ਤੇ ਸਾਈਨ ਕਰਕੇ ਹੋ ਜਾਂਦਾ ਹੈ। ਕਈ ਵਾਰੀ ਪੰਚਾਇਤੀ ਤਲਾਕ ਕਰਵਾ ਲੈਂਦੇ ਨੇ, ਕਈ ਵਾਰੀ ਕਿਸੇ ਨੋਟਰੀ ਤੋਂ ਅਟੈਸਟਡ ਕਰਵਾ ਕੇ ਕਹਿ ਦਿੰਦੇ ਨੇ ਜੀ ਤਲਾਕ ਹੋ ਗਿਆ, ਪਰ ਇਹ ਤਲਾਕ ਨਹੀਂ ਮੰਨਿਆ ਜਾਂਦਾ। ਕੋਰਟ ਇਸ ਤਰ੍ਹਾਂ ਦੇ ਤਲਾਕ ਨੂੰ ਨਹੀਂ ਮੰਨਦੀ। ਜਿਹੜੀ ਹਕੀਕਤ ਹੈ ਉਹ ਇਸ ਤੋਂ ਵੀ ਕਿਤੇ ਵੱਖਰੀ ਹੈ। ਬਹੁਤ ਸਾਰੇ ਜਿਹੜੇ ਮੈਰਿਡ ਕਪਲਜ਼ ਨੇ, ਵਿਆਹੇ ਹੋਏ ਜੋੜੇ ਨੇ, ਉਹ ਕਾਨੂੰਨੀ ਪ੍ਰਕਿਰਿਆ ਦੀ ਜਾਣਕਾਰੀ ਦੀ ਘਾਟ ਕਾਰਨ ਸਾਲਾਂ ਤੱਕ ਫਸੇ ਰਹਿੰਦੇ ਨੇ, ਕੋਰਟ ਕਚਹਿਰੀਆਂ ਦੇ ਚੱਕਰ ਮਾਰਦੇ ਰਹਿੰਦੇ ਨੇ, ਮਾਨਸਿਕ ਸਮੱਸਿਆਵਾਂ ਦਾ ਸਾਹਮਣਾ ਕਰਦੇ ਨੇ, ਵਿੱਤੀ ਸਮੱਸਿਆਵਾਂ ਦਾ ਸਾਹਮਣਾ ਕਰਦੇ ਨੇ, ਸਮਾਜਿਕ ਸਮੱਸਿਆਵਾਂ ਦਾ ਸਾਹਮਣਾ ਕਰਦੇ ਨੇ। ਇਸੇ ਲਈ ਇਹ ਜ਼ਰੂਰੀ ਹੈ ਕਿ ਹਰ ਵਿਅਕਤੀ, ਭਾਵੇਂ ਉਹ ਖੁਦ ਤਲਾਕ ਦੀ ਸਥਿਤੀ ਵਿੱਚ ਹੈ ਜਾਂ ਆਪਣੇ ਕਿਸੇ ਨਜ਼ਦੀਕੀ ਨੂੰ ਕਾਨੂੰਨੀ ਸਲਾਹ ਦੇਣਾ ਚਾਹੁੰਦਾ ਹੈ, ਕਿਸੇ ਦੀ ਹੈਲਪ ਕਰਨਾ ਚਾਹੁੰਦਾ ਹੈ, ਅੱਜ ਅਸੀਂ ਤਲਾਕ ਦੀ ਪ੍ਰਕਿਰਿਆ ਨੂੰ ਇਸ ਵਿੱਚ ਆਉਣ ਵਾਲੀ ਦੇਰੀ ਨੂੰ, ਇਸ ਨੂੰ ਜਲਦੀ ਪੂਰਾ ਕਰਨ ਦੇ ਤਰੀਕਿਆਂ ਨੂੰ ਸਮਝਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਤਲਾਕ ਦਾ ਸਿੱਧਾ ਜਿਹਾ ਅਰਥ ਹੈ ਕਿ ਵਿਆਹ ਦਾ ਕਾਨੂੰਨੀ ਤੌਰ 'ਤੇ ਟੁੱਟਣਾ, ਖਤਮ ਹੋਣਾ, ਵਿਆਹ ਦੇ ਰਿਸ਼ਤੇ ਦਾ ਖਤਮ ਹੋਣਾ। ਜਦੋਂ ਪਤੀ ਪਤਨੀ ਦਾ ਰਿਸ਼ਤਾ ਇੰਨਾ ਜ਼ਿਆਦਾ ਵਿਗੜ ਜਾਂਦਾ ਹੈ ਕਿ ਇਕੱਠੇ ਰਹਿਣਾ ਮੁਸ਼ਕਲ ਹੋ ਜਾਂਦਾ ਹੈ, ਔਖਾ ਹੋ ਜਾਂਦਾ ਹੈ, ਤਾਂ ਫਿਰ ਉਹ ਅਦਾਲਤ ਵਿੱਚ ਜਾ ਕੇ ਤਲਾਕ ਦੀ ਅਰਜ਼ੀ ਦੇ ਦਿੰਦੇ ਨੇ, ਤਲਾਕ ਦਾ ਕੇਸ ਫਾਈਲ ਕਰ ਦਿੰਦੇ ਨੇ। ਕਹਿਣ ਤੋਂ ਭਾਵ ਕਿ ਜਿਹੜਾ ਡਿਵੋਰਸ ਦਾ ਕੇਸ ਹੁੰਦਾ ਹੈ, ਉਹ ਕੋਰਟ ਦੇ ਵਿੱਚ ਫਾਈਲ ਕੀਤਾ ਜਾਂਦਾ ਹੈ। ਪਰ ਇਸ ਦੇ ਲਈ ਇੱਕ ਲੰਮੀ ਜਿਹੜੀ ਕਾਨੂੰਨੀ ਪ੍ਰਕਿਰਿਆ, ਉਹਦਾ ਸਾਹਮਣਾ ਕਰਨਾ ਪੈਂਦਾ ਹੈ, ਜਿਸ ਤੋਂ ਬਾਅਦ ਫਿਰ ਅਦਾਲਤ ਹੈ ਜਿਹੜੀ, ਕੋਰਟ ਹੈ ਜਿਹੜੀ, ਉਹ ਜਿਹੜੇ ਡਿਵੋਰਸ ਦੇ ਆਰਡਰ ਹੁੰਦੇ ਨੇ, ਤਲਾਕ ਦੇ ਆਰਡਰ ਹੁੰਦੇ ਨੇ, ਇੱਕ ਲੰਮੇ ਟਾਈਮ ਤੋਂ ਬਾਅਦ ਕਿਤੇ ਜਾ ਕੇ ਹੁੰਦੇ ਨੇ ਅਤੇ ਫਿਰ ਕਾਨੂੰਨੀ ਤੌਰ 'ਤੇ ਜਿਹੜਾ ਇਹ ਵਿਆਹ ਦਾ ਰਿਸ਼ਤਾ ਹੁੰਦਾ ਹੈ, ਉਹ ਖਤਮ ਹੋ ਜਾਂਦਾ ਹੈ, ਡਿਵੋਰਸ ਹੋ ਜਾਂਦਾ ਹੈ। ਪਰ ਇਹ ਇੱਕ ਲੰਮੀ ਪ੍ਰਕਿਰਿਆ ਹੈ। ਦੋਸਤੋ, ਭਾਰਤ ਦੇ ਵਿੱਚ ਜਿਹੜਾ ਤਲਾਕ ਹੈ, ਉਸ ਨੂੰ ਮੁੱਖ ਤੌਰ 'ਤੇ ਦੋ ਹਿੱਸਿਆਂ ਦੇ ਵਿੱਚ ਵੰਡਿਆ ਜਾਂਦਾ ਹੈ। ਇੱਕ ਹੁੰਦਾ ਹੈ ਆਪਸੀ ਤਲਾਕ, ਇੱਕ ਹੁੰਦਾ ਹੈ ਵਿਵਾਦਤ ਤਲਾਕ, ਜਿਹਨੂੰ ਅਸੀਂ ਕਈ ਵਾਰੀ 13 ਬੀ ਦੇ ਵਿੱਚ ਕਹਿ ਦਿੰਦੇ ਹਾਂ ਕਿ ਤਲਾਕ ਹੋ ਗਿਆ, ਜਿਹੜਾ ਸਹਿਮਤੀ ਦੇ ਨਾਲ ਤਲਾਕ ਹੁੰਦਾ ਹੈ, ਜਿੱਥੇ ਹਸਬੈਂਡ ਵਾਈਫ ਦੋਨੋਂ ਸਹਿਮਤ ਹੁੰਦੇ ਨੇ। ਇੱਕ ਕਈ ਵਾਰੀ ਹੁੰਦਾ ਕਿ ਇੱਕ ਧਿਰ ਸਹਿਮਤ ਹੈ, ਇੱਕ ਸਹਿਮਤ ਨਹੀਂ ਹੈਗੀ, ਇੱਕ ਤਲਾਕ ਲੈਣਾ ਚਾਹੁੰਦੀ ਹੈ, ਇੱਕ ਧਿਰ ਤਲਾਕ ਦੇਣਾ ਨਹੀਂ ਚਾਹੁੰਦੀ, ਉਹਨੂੰ ਅਸੀਂ ਕੰਟੈਸਟਡ ਡਿਵੋਰਸ ਕਹਿ ਦਿੰਦੇ ਹਾਂ ਜਾਂ ਵਿਵਾਦਤ ਤਲਾਕ ਕਹਿ ਦਿੰਦੇ ਹਾਂ। ਆਪਸੀ ਤਲਾਕ ਦਾ ਸਿੱਧਾ ਜਿਹਾ ਅਰਥ ਇਹ ਹੈ ਕਿ ਜਦੋਂ ਪਤੀ ਪਤਨੀ ਦੋਨੋਂ ਇਕੱਠੇ ਤਲਾਕ ਲੈਣ ਦਾ ਫੈਸਲਾ ਕਰਦੇ ਨੇ। ਇਸ ਦੇ ਵਿੱਚ ਦੋਨੋਂ ਧਿਰਾਂ ਹੁੰਦੀਆਂ ਨੇ ਜਿਹੜੀਆਂ, ਉਹ ਇਕੱਠੇ ਅਦਾਲਤ ਦੇ ਵਿੱਚ ਤਲਾਕ ਦੀ ਅਰਜ਼ੀ ਲਗਾ ਦਿੰਦੀਆਂ ਨੇ, ਕੇਸ ਫਾਈਲ ਕਰ ਦਿੰਦੀਆਂ ਨੇ, ਅਦਾਲਤ ਨੂੰ ਦੱਸਦੀਆਂ ਨੇ ਕਿ ਉਹ ਵੱਖ ਹੋਣਾ ਚਾਹੁੰਦੀਆਂ ਨੇ ਦੋਨੋਂ ਧਿਰਾਂ। ਇਹ ਤਲਾਕ ਦਾ ਸਭ ਤੋਂ ਆਸਾਨ ਤਰੀਕਾ ਹੈ ਅਤੇ ਸਸਤਾ ਤਰੀਕਾ ਹੈ, ਛੇਤੀ ਕੰਮ ਨਿਬੜ ਜਾਂਦਾ ਹੈ। ਇਸ ਦੇ ਵਿੱਚ ਅਦਾਲਤ ਜ਼ਿਆਦਾ ਪੁੱਛਗਿੱਛ ਨਹੀਂ ਕਰਦੀ। ਕੋਰਟ ਸਿਰਫ ਇਹ ਦੇਖਦੀ ਹੈ ਕਿ ਦੋਨੋਂ ਧਿਰਾਂ ਆਪਣੀ ਮਰਜ਼ੀ ਦੇ ਨਾਲ ਵੱਖ ਹੋ ਰਹੀਆਂ ਨੇ, ਤਲਾਕ ਲੈਣ ਦੇ ਲਈ ਦੋਨੋਂ ਧਿਰਾਂ ਸਹਿਮਤ ਨੇ ਜਾਂ ਨਹੀਂ। ਕੋਰਟ ਸਿਰਫ ਇੰਨਾ ਕੁ ਦੇਖਦੀ ਹੈ। ਇਹ ਤਲਾਕ ਜਲਦੀ ਹੋ ਜਾਂਦਾ ਹੈ, ਛੇਤੀ ਹੋ ਜਾਂਦਾ ਹੈ, ਕਿਉਂਕਿ ਇਸ ਵਿੱਚ ਕੋਈ ਲੜਾਈ ਝਗੜਾ ਨਹੀਂ ਹੁੰਦਾ, ਆਪਸੀ ਸਹਿਮਤੀ ਹੁੰਦੀ ਹੈ। ਜਿਹੜਾ ਵਿਵਾਦਤ ਤਲਾਕ ਹੁੰਦਾ ਹੈ, ਇਸ ਦਾ ਮਤਲਬ ਇਹ ਹੈ ਕਿ ਜਦੋਂ ਸਿਰਫ ਇੱਕ ਧਿਰ, ਭਾਵ ਕਿ ਪਤੀ ਜਾਂ ਫਿਰ ਪਤਨੀ, ਦੋਨਾਂ ਵਿੱਚੋਂ ਕੋਈ ਇੱਕ ਧਿਰ ਤਲਾਕ ਚਾਹੁੰਦੀ ਹੈ, ਦੂਜੀ ਧਿਰ ਤਲਾਕ ਨਹੀਂ ਚਾਹੁੰਦੀ। ਇਸ ਦੇ ਵਿੱਚ ਇੱਕ ਧਿਰ ਹੈ ਜਿਹੜੀ, ਉਹ ਅਦਾਲਤ ਵਿੱਚ ਤਲਾਕ ਦਾ ਕੇਸ ਦਾਇਰ ਕਰਦੀ ਹੈ, ਤਲਾਕ ਲੈਣ ਦੇ ਕਾਰਨ ਦੱਸੇ ਜਾਂਦੇ ਨੇ ਕਿ ਕਿਉਂ ਤਲਾਕ ਚਾਹੀਦਾ ਹੈ। ਦੂਜੀ ਧਿਰ ਨੂੰ ਅਦਾਲਤ ਦੇ ਵਿੱਚ ਫਿਰ ਬੁਲਾਇਆ ਜਾਂਦਾ ਹੈ, ਉਹਨਾਂ ਨੂੰ ਜਵਾਬ ਦੇਣਾ ਪੈਂਦਾ ਹੈ। ਕੇਸ ਲੰਮੇ ਸਮੇਂ ਤੱਕ ਚੱਲਦਾ ਰਹਿੰਦਾ ਹੈ, ਜਿਹੜੀਆਂ ਕੋਰਟ ਦੀਆਂ ਕਾਰਵਾਈਆਂ ਨੇ ਉਹ ਚੱਲਦੀਆਂ ਰਹਿੰਦੀਆਂ ਨੇ। ਅਤੇ ਜਿਹੜਾ ਇਹ ਤਲਾਕ ਹੈ, ਇਹ ਥੋੜ੍ਹਾ ਮੁਸ਼ਕਲ ਵੀ ਹੁੰਦਾ ਹੈਗਾ, ਕਿਉਂਕਿ ਇਸ ਦੇ ਵਿੱਚ ਦੋਵਾਂ ਧਿਰਾਂ ਵਿਚਕਾਰ ਲੜਾਈ ਹੁੰਦੀ ਰਹਿੰਦੀ ਹੈ, ਸਹਿਮਤੀ ਨਹੀਂ ਬਣਦੀ, ਕਿਸੇ ਨਾ ਕਿਸੇ ਗੱਲ 'ਤੇ ਤਕਰਾਰ ਹੁੰਦਾ ਰਹਿੰਦਾ ਹੈ। ਇਸ ਤਰ੍ਹਾਂ ਦੇ ਤਲਾਕ ਦੇ ਵਿੱਚ ਅਦਾਲਤ ਨੂੰ ਸਬੂਤਾਂ ਦੀ ਜਾਂਚ ਕਰਨੀ ਪੈਂਦੀ ਹੈ ਅਤੇ ਫੈਸਲਾ ਕਰਨਾ ਪੈਂਦਾ ਹੈ ਕਿ ਤਲਾਕ ਹੋਣਾ ਚਾਹੀਦਾ ਹੈ ਜਾਂ ਨਹੀਂ।
ਅਤੇ ਸਾਡੇ ਅੱਗੇ ਜਿਹੜਾ ਇੱਕ ਵੱਡਾ ਸਵਾਲ ਹੈ ਕਿ ਤਲਾਕ ਲੈਣ ਦੇ ਵਿੱਚ ਕਿੰਨਾ ਸਮਾਂ ਲੱਗਦਾ ਹੈ, ਕਿੰਨਾ ਟਾਈਮ ਲੱਗਦਾ ਹੈ, ਤਲਾਕ ਕਿੰਨੇ ਦਿਨਾਂ ਵਿੱਚ ਹੁੰਦਾ ਹੈ। ਅਤੇ ਇਹ ਇਸ ਗੱਲ 'ਤੇ ਨਿਰਭਰ ਕਰਦਾ ਹੈ ਕਿ ਇਹ ਆਪਸੀ ਸਹਿਮਤੀ ਦੇ ਨਾਲ ਲਿਆ ਜਾ ਰਿਹਾ ਜਾਂ ਫਿਰ ਇੱਕ ਧਿਰ ਵੱਲੋਂ ਫਾਈਲ ਕੀਤਾ ਗਿਆ ਹੈਗਾ। ਇਸ ਤੋਂ ਇਲਾਵਾ ਜਿਹੜੀ ਅਦਾਲਤੀ ਕਾਰਵਾਈ ਹੁੰਦੀ ਹੈ, ਸਬੂਤ ਹੁੰਦੇ ਨੇ, ਦੋਨਾਂ ਧਿਰਾਂ ਦੀ ਸਹਿਮਤੀ ਵਰਗੀਆਂ ਜਿਹੜੀਆਂ ਚੀਜ਼ਾਂ ਨੇ ਉਹ ਵੀ ਮੈਟਰ ਕਰਦੀਆਂ ਨੇ, ਤਲਾਕ ਨੂੰ ਵਧੇਰੇ ਸਮਾਂ ਦੇਣ ਦਾ ਕਾਰਨ ਬਣਦੀਆਂ ਨੇ। ਜੇਕਰ ਪਤੀ ਪਤਨੀ ਦੋਨੋਂ ਇਕੱਠੇ ਤਲਾਕ ਲੈਣ ਦੇ ਲਈ ਸਹਿਮਤ ਹੋ ਜਾਂਦੇ ਨੇ ਤਾਂ ਇਹ ਸਭ ਤੋਂ ਆਸਾਨ ਤਰੀਕਾ ਹੈ, ਸੌਖਾ ਤਰੀਕਾ ਹੈ। ਇਸ ਵਿੱਚ ਆਮ ਤੌਰ 'ਤੇ ਅਸੀਂ ਕਹਿ ਸਕਦੇ ਹਾਂ ਕਿ 6 ਕੁ ਮਹੀਨੇ ਦਾ ਹੀ ਟਾਈਮ ਲੱਗਦਾ ਹੈ। ਪਰ ਇਸ ਸੰਬੰਧ ਦੇ ਵਿੱਚ ਸੁਪਰੀਮ ਕੋਰਟ ਦੀਆਂ ਕੁਝ Judgements ਵੀ ਹੈਗੀਆਂ ਨੇ, ਫੈਸਲੇ ਹੈਗੇ ਨੇ, ਜਿਨ੍ਹਾਂ ਦੀ ਹੈਲਪ ਦੇ ਨਾਲ ਜਲਦੀ ਵੀ ਤਲਾਕ ਲਿਆ ਜਾ ਸਕਦਾ ਹੈ। 6 ਮਹੀਨਿਆਂ ਤੋਂ ਪਹਿਲਾਂ ਵੀ। ਜਿਹੜਾ ਇਹ 6 ਮਹੀਨੇ ਦਾ ਟਾਈਮ ਪੀਰੀਅਡ ਹੈ, ਇਹ ਕੋਈ ਮੈਂਡੇਟਰੀ ਨਹੀਂ ਹੈਗਾ। ਆਪਸੀ ਸਹਿਮਤੀ ਨਾਲ ਜਿਹੜਾ ਤਲਾਕ ਹੁੰਦਾ ਹੈ, ਉਸ ਦੇ ਲਈ ਕੁਝ ਨਿਯਮ ਨੇ, ਕੁਝ ਸ਼ਰਤਾਂ ਨੇ। ਤਲਾਕ ਲੈਣ ਤੋਂ ਪਹਿਲਾਂ ਵਿਆਹ ਘੱਟੋ ਘੱਟ 1 ਸਾਲ ਪੁਰਾਣਾ ਹੋਣਾ ਚਾਹੀਦਾ ਹੈ, ਕਾਨੂੰਨ ਦੇ ਵਿੱਚ ਇਹ ਲਿਖਿਆ ਹੋਇਆ ਹੈ। ਜੇਕਰ ਵਿਆਹ 1 ਸਾਲ ਤੋਂ ਪੁਰਾਣਾ ਨਹੀਂ ਹੈਗਾ ਤਾਂ ਤੁਸੀਂ ਆਮ ਤੌਰ 'ਤੇ ਤਲਾਕ ਨਹੀਂ ਲੈ ਸਕਦੇ। ਪਰ ਫਿਰ ਵੀ ਇੱਥੇ ਇਹ ਜਾਣਨਾ ਜ਼ਰੂਰੀ ਹੈ ਕਿ ਕੁਝ ਟਾਈਮ ਪਹਿਲਾਂ ਜਿਵੇਂ ਇਲਾਹਾਬਾਦ ਹਾਈ ਕੋਰਟ ਦੀ ਇੱਕ judgement ਆਈ ਸੀ, ਜਿਹੜਾ ਇਹ 1 ਸਾਲ ਦਾ ਟਾਈਮ ਪੀਰੀਅਡ ਹੈ, ਇਹ ਵੀ ਕੋਈ ਜ਼ਰੂਰੀ ਨਹੀਂ ਹੈਗਾ। ਇਸ ਤੋਂ ਪਹਿਲਾਂ ਵੀ ਕੇਸ ਦਾਇਰ ਕੀਤਾ ਜਾ ਸਕਦਾ ਹੈ, ਜਲਦੀ ਵੀ ਤਲਾਕ ਹੋ ਸਕਦਾ ਹੈ। 6 ਮਹੀਨੇ ਵਾਲਾ ਟਾਈਮ ਪੀਰੀਅਡ, 1 ਸਾਲ ਵਾਲਾ ਟਾਈਮ ਪੀਰੀਅਡ ਹੈ ਜਿਹੜਾ, ਇਹ ਵੀ ਕੋਈ ਮੈਂਡੇਟਰੀ ਨਹੀਂ ਹੈਗਾ। ਜੇ ਸਥਿਤੀ ਇਹੋ ਜਿਹੀ ਹੈ ਕਿ ਦੋਨਾਂ ਦਾ ਰਹਿਣਾ ਬਿਲਕੁਲ ਵੀ ਪੋਸੀਬਲ ਨਹੀਂ ਹੈਗਾ, ਸੰਭਵ ਨਹੀਂ ਹੈਗਾ, ਰਿਸ਼ਤਾ ਬਿਲਕੁਲ ਖਤਮ ਹੋ ਚੁੱਕਿਆ ਹੈ, ਤਾਂ ਜਲਦੀ ਵੀ ਤਲਾਕ ਹੋ ਸਕਦਾ ਹੈ। ਕੁਝ ਹੀ ਮਹੀਨਿਆਂ ਦੇ ਵਿੱਚ ਤਲਾਕ ਹੋ ਸਕਦਾ ਹੈ, ਕੁਝ ਦਿਨਾਂ ਦੇ ਵਿੱਚ ਵੀ ਹੋ ਸਕਦਾ ਹੈ। ਜੇ ਪਤੀ ਪਤਨੀ ਦੋਨੋਂ ਸਹਿਮਤ ਨੇ, ਸਹਿਮਤੀ ਦੇ ਨਾਲ ਤਲਾਕ ਲੈ ਰਹੇ ਨੇ, ਤਾਂ ਪਤੀ ਪਤਨੀ ਦੋਨਾਂ ਨੂੰ ਤਲਾਕ ਦੇ ਲਈ ਪੂਰੀ ਤਰ੍ਹਾਂ ਤਿਆਰ ਹੋਣਾ ਚਾਹੀਦਾ ਹੈ, ਦੋਨਾਂ ਦੀ ਪੂਰੀ ਸਹਿਮਤੀ ਹੋਣੀ ਚਾਹੀਦੀ ਹੈ। ਜੇਕਰ ਦੋਵਾਂ ਦੇ ਵਿੱਚੋਂ ਕੋਈ ਵੀ ਇੱਕ ਇਨਕਾਰ ਕਰ ਦਿੰਦਾ ਹੈ, ਮਨ੍ਹਾ ਕਰ ਦਿੰਦਾ ਹੈ, ਤਾਂ ਫਿਰ ਆਪਸੀ ਸਹਿਮਤੀ ਦੇ ਨਾਲ ਤਲਾਕ ਨਹੀਂ ਹੁੰਦਾ। ਦੋਸਤੋ, ਜਾਇਦਾਦ ਬਾਰੇ, ਬੱਚਿਆਂ ਬਾਰੇ, ਖਰਚਿਆਂ ਬਾਰੇ ਇਹਨਾਂ 'ਤੇ ਵੀ ਸਮਝੌਤਾ ਹੋਣਾ ਚਾਹੀਦਾ ਹੈ। ਤਲਾਕ ਦੇ ਦੌਰਾਨ ਪਤੀ ਪਤਨੀ ਨੂੰ ਕੁਝ ਗੱਲਾਂ 'ਤੇ ਸਹਿਮਤ ਹੋਣ ਦੀ ਜ਼ਰੂਰਤ ਹੁੰਦੀ ਹੈ, ਲੋੜ ਹੁੰਦੀ ਹੈ। ਵਿਆਹ ਦੇ ਦੌਰਾਨ ਜਿਹੜੀ ਪ੍ਰਾਪਤ ਕੀਤੀ ਗਈ ਜਾਇਦਾਦ ਹੁੰਦੀ ਹੈ, ਉਸ ਨੂੰ ਕਿਵੇਂ ਵੰਡਣਾ ਹੈ, ਕਿਹੜਾ ਕੀ ਰੱਖੂਗਾ। ਅਤੇ ਇਸ ਟੋਪਿਕ 'ਤੇ ਵੈਸੇ ਤਾਂ ਅਸੀਂ ਪਹਿਲਾਂ ਵੀ ਇੱਕ ਡਿਟੇਲਡ ਵੀਡੀਓ ਬਣਾ ਚੁੱਕੇ ਹਾਂ। ਜੇ ਤੁਸੀਂ ਹੋਰ ਵਧੇਰੇ ਜਾਣਕਾਰੀ ਚਾਹੁੰਦੇ ਹੋ ਤਾਂ ਇਸ ਤੋਂ ਪਹਿਲਾਂ ਬਣਾਈ ਗਈ ਵੀਡੀਓ ਵੀ ਦੇਖ ਸਕਦੇ ਹੋ। ਜਦੋਂ ਤਲਾਕ ਹੁੰਦਾ ਹੈ, ਕਈਆਂ ਕੋਲੇ ਤਾਂ ਜਵਾਕ ਹੁੰਦਾ ਹੈ। ਜੇਕਰ ਬੱਚੇ ਹੁੰਦੇ ਨੇ ਜਾਂ ਕੋਈ ਬੱਚਾ ਹੁੰਦਾ ਤਾਂ ਉਹਨਾਂ ਦੀ ਵੀ ਦੇਖਭਾਲ ਬਾਰੇ ਫੈਸਲਾ ਲਿਆ ਜਾਂਦਾ ਹੈ ਕਿ ਕੌਣ ਰੱਖੂਗਾ, ਕੌਣ ਦੇਖਭਾਲ ਕਰੂਗਾ, ਠੀਕ ਹੈ, ਕੌਣ ਕਦੋਂ ਮਿਲ ਸਕਦਾ ਹੈ, ਕਿੱਥੇ ਮਿਲ ਸਕਦਾ ਹੈ। ਇਸ ਤਰ੍ਹਾਂ ਦੀਆਂ ਕਈ ਹੋਰ ਗੱਲਾਂ ਹੁੰਦੀਆਂ ਨੇ ਜਿਨ੍ਹਾਂ 'ਤੇ ਸਹਿਮਤ ਹੋਣਾ ਪੈਂਦਾ ਹੈ। ਆਪਸੀ ਸਹਿਮਤੀ ਨਾਲ ਤਲਾਕ ਦੀ ਜਿਹੜੀ ਪ੍ਰਕਿਰਿਆ ਹੈ, ਉਸ ਦੇ ਵਿੱਚ ਪਤੀ ਪਤਨੀ ਦੋਨੋਂ ਮਿਲ ਕੇ family court ਦੇ ਵਿੱਚ, ਜਿਹੜੀ ਪਰਿਵਾਰਕ ਅਦਾਲਤ ਹੁੰਦੀ ਹੈ, ਉਸ ਦੇ ਵਿੱਚ ਕੇਸ ਦਾਇਰ ਕਰ ਦਿੰਦੇ ਨੇ। ਇਸ ਅਰਜ਼ੀ ਦੇ ਵਿੱਚ ਫਿਰ ਕੇਸ ਦੇ ਵਿੱਚ ਉਹ ਦੱਸਦੇ ਨੇ ਕਿ ਦੋਨਾਂ ਨੂੰ ਤਲਾਕ ਚਾਹੀਦਾ ਹੈ। ਅਰਜ਼ੀ ਦੇ ਨਾਲ ਜਿਹੜੇ ਕੁਝ ਮਹੱਤਵਪੂਰਨ ਦਸਤਾਵੇਜ਼ ਹੁੰਦੇ ਨੇ, ਡਾਕੂਮੈਂਟ ਹੁੰਦੇ ਨੇ, ਉਹ ਲਗਾਏ ਜਾਂਦੇ ਨੇਗੇ। ਇਸ ਕੰਮ ਦੇ ਵਿੱਚ ਲਗਭਗ 1-2 ਦਿਨ ਲੱਗ ਜਾਂਦੇ ਨੇ ਕੇਸ ਲਗਾਉਣ ਦੇ ਵਿੱਚ। ਇਸ ਤੋਂ ਬਾਅਦ ਫਿਰ ਅਦਾਲਤ ਹੈ ਜਿਹੜੀ ਉਹ ਤਲਾਕ ਦੀ ਪਟੀਸ਼ਨ ਜਾਂ ਫਿਰ ਜਿਹੜਾ ਤਲਾਕ ਦਾ ਕੇਸ ਹੁੰਦਾ ਹੈ, ਅਰਜ਼ੀ ਹੁੰਦੀ ਹੈ, ਉਹਨੂੰ ਸਵੀਕਾਰ ਕਰਦੀ ਹੈ। ਫਿਰ ਦੋਨੋਂ ਧਿਰਾਂ ਦੀਆਂ ਦਲੀਲਾਂ ਸੁਣਦੀ ਹੈ, ਉਹਨਾਂ ਨੂੰ ਸੁਣਦੀ ਹੈ, ਡਾਕੂਮੈਂਟ ਚੈੱਕ ਕਰਦੀ ਹੈ, ਕੇਸ ਦੇਖਦੀ ਹੈ, ਦੋਨੋਂ ਧਿਰਾਂ ਆਪਣੀ ਮਰਜ਼ੀ ਦੇ ਨਾਲ ਤਲਾਕ ਲੈ ਰਹੀਆਂ ਨੇ ਜਾਂ ਫਿਰ ਸਹਿਮਤ ਨਹੀਂ ਹੈਗੀਆਂ, ਸਾਰਾ ਕੁਝ ਦੇਖਿਆ ਜਾਂਦਾ ਹੈ। ਇਸ ਪ੍ਰਕਿਰਿਆ ਵਿੱਚ ਲਗਭਗ 1-2 ਮਹੀਨੇ ਲੱਗ ਜਾਂਦੇ ਨੇਗੇ ਅਤੇ ਸੁਪਰੀਮ ਕੋਰਟ ਦੇ ਨਿਯਮ ਦੇ ਮੁਤਾਬਕ ਅਦਾਲਤ ਹੈ ਜਿਹੜੀ ਉਹ 6 ਮਹੀਨੇ ਦਾ ਸਮਾਂ ਦਿੰਦੀ ਹੈਗੀ ਅਤੇ ਕਾਨੂੰਨ ਦੇ ਵਿੱਚ ਵੀ ਇਹ ਲਿਖਿਆ ਹੋਇਆ, ਪਰ ਸੁਪਰੀਮ ਕੋਰਟ ਦੀਆਂ ਕਈ ਇਹੋ ਜਿਹੀਆਂ Judgements ਵੀ ਨੇ ਕਿ ਜਲਦੀ ਵੀ ਤਲਾਕ ਹੋ ਸਕਦਾ ਹੈ। ਜਿਹੜਾ ਇਹ 6 ਮਹੀਨੇ ਦਾ ਟਾਈਮ ਪੀਰੀਅਡ ਹੈ, ਇਹ ਵੀ ਕੋਈ ਜ਼ਰੂਰੀ ਨਹੀਂ ਹੈਗਾ। ਇਹ ਜਿਹੜਾ ਸਮਾਂ ਦਿੱਤਾ ਜਾਂਦਾ ਇਸ ਕਰਕੇ ਦਿੱਤਾ ਜਾਂਦਾ ਕਿ ਪਤੀ ਪਤਨੀ ਨੂੰ ਇੱਕ ਵਾਰ ਫਿਰ ਸੋਚਣ ਦਾ ਮੌਕਾ ਮਿਲ ਜੇ, ਕੋਈ ਜਲਦਬਾਜ਼ੀ ਨਾ ਹੋ ਜੇ, ਕਿਉਂਕਿ ਇਹ ਇੱਕ ਬਹੁਤ ਵੱਡਾ ਰਿਸ਼ਤਾ ਹੁੰਦਾ ਪਤੀ ਪਤਨੀ ਦਾ। ਕਈ ਵਾਰੀ ਗੁੱਸੇ ਗਿਲੇ ਦੇ ਵਿੱਚ, ਜਲਦਬਾਜ਼ੀ ਦੇ ਵਿੱਚ ਕਈ ਵਾਰੀ ਕਈ ਪਤੀ ਪਤਨੀ ਕਦਮ ਪੁੱਟ ਲੈਂਦੇ ਨੇ, ਪਰ ਬਾਅਦ ਦੇ ਵਿੱਚ ਫਿਰ ਕਈ ਵਾਰੀ ਪਛਤਾਉਣਾ ਪੈ ਜਾਂਦਾ। ਜੇਕਰ ਪਤੀ ਪਤਨੀ ਚਾਹੁਣ ਤਾਂ ਉਹ ਇਸ ਸਮੇਂ ਦੇ ਦੌਰਾਨ ਤਲਾਕ ਵਾਪਸ ਵੀ ਲੈ ਸਕਦੇ ਨੇਗੇ ਕਿ ਉਹਨਾਂ ਨੂੰ ਤਲਾਕ ਨਹੀਂ ਚਾਹੀਦਾ ਜੀ, ਜਲਦਬਾਜ਼ੀ 'ਚ ਕੰਮ ਹੋ ਗਿਆ, ਗਲਤੀ ਹੋ ਗਈ। ਸੁਪਰੀਮ ਕੋਰਟ ਦੇ ਇੱਕ ਫੈਸਲੇ ਦੇ ਅਨੁਸਾਰ ਜੇਕਰ ਅਦਾਲਤ ਨੂੰ ਇਹ ਲੱਗਦਾ ਹੈ ਕਿ ਦੋਨੋਂ ਧਿਰਾਂ ਦਾ ਰਿਸ਼ਤਾ ਪੂਰੀ ਤਰ੍ਹਾਂ ਖਤਮ ਹੋ ਗਿਆ, ਤਾਂ ਫਿਰ ਜਿਹੜਾ ਇਹ 6 ਮਹੀਨੇ ਦਾ ਟਾਈਮ ਪੀਰੀਅਡ ਹੈ, ਜਿਹੜੀ ਉਡੀਕ ਕਰਨੀ ਪੈਂਦੀ ਹੈ, ਇਸ ਮਿਆਦ ਨੂੰ ਖਤਮ ਵੀ ਕੀਤਾ ਜਾ ਸਕਦਾ ਹੈ। ਅਤੇ ਫਿਰ ਉਸ ਤੋਂ ਬਾਅਦ ਅੰਤਿਮ ਸੁਣਵਾਈ ਹੁੰਦੀ ਹੈ, ਤਲਾਕ ਦਾ ਔਡਰ ਜਾਰੀ ਕਰਨਾ ਹੁੰਦਾ ਹੈ। ਜੇਕਰ ਦੋਨੋਂ ਧਿਰਾਂ 6 ਮਹੀਨਿਆਂ ਦੇ ਬਾਅਦ ਵੀ ਤਲਾਕ ਚਾਹੁੰਦੀਆਂ ਨੇ, ਆਪਣੀ ਜਿਹੜੀ ਉਹਨਾਂ ਨੇ ਸਹਿਮਤੀ ਕੀਤੀ ਹੈ ਤਲਾਕ ਦੀ ਕਿ ਤਲਾਕ ਲੈਣਾ ਹੈ, ਉਸ 'ਤੇ ਖੜ੍ਹੀਆਂ ਨੇ, ਤਾਂ ਅਦਾਲਤ ਹੈ ਜਿਹੜੀ ਉਹ ਫਿਰ ਤਲਾਕ ਦਾ ਔਡਰ ਕਰ ਦਿੰਦੀ ਹੈ, ਤਲਾਕ ਨੂੰ ਮਨਜ਼ੂਰੀ ਦੇ ਦਿੰਦੀ ਹੈ। ਆਪਸੀ ਸਹਿਮਤੀ ਦੇ ਨਾਲ ਤਲਾਕ ਹੋਣ ਦੇ ਵਿੱਚ ਆਮ ਤੌਰ 'ਤੇ ਅਸੀਂ ਇਹੀ ਕਹਿ ਸਕਦੇ ਹਾਂ ਕਿ 6 ਕੁ ਮਹੀਨੇ ਦਾ ਹੀ ਸਮਾਂ ਲੱਗਦਾ ਹੈ। ਇਹ ਸਮਾਂ ਅਦਾਲਤੀ ਕਾਰਵਾਈ 'ਤੇ ਵੀ ਥੋੜ੍ਹਾ ਨਿਰਭਰ ਕਰਦਾ ਹੈ। ਜੇਕਰ ਅਦਾਲਤ ਵਿੱਚ ਪਹਿਲਾਂ ਹੀ ਕਈ ਹੋਰ ਬਹੁਤ ਸਾਰੇ ਇਹੋ ਜਿਹੇ ਕੇਸ ਚੱਲ ਰਹੇ ਨੇ, ਅਦਾਲਤ 'ਤੇ ਕੇਸਾਂ ਦਾ ਭਾਰ ਬਹੁਤ ਜ਼ਿਆਦਾ ਹੈ, ਤਾਂ ਥੋੜ੍ਹਾ ਬਹੁਤਾ ਸਮਾਂ ਹੋਰ ਵੀ ਲੱਗ ਸਕਦਾ ਹੈ। ਇੱਕ ਜਿਹੜਾ ਅਸੀਂ ਵਿਵਾਦਤ ਤਲਾਕ ਦੀ ਗੱਲ ਕੀਤੀ ਹੈ, ਉਸ 'ਤੇ ਕਿੰਨਾ ਟਾਈਮ ਲੱਗਦਾ ਹੈ? ਜੇਕਰ ਪਤੀ ਪਤਨੀ ਵਿੱਚੋਂ ਕੋਈ ਇੱਕ, ਭਾਵ ਕਿ ਪਤੀ ਜਾਂ ਪਤਨੀ ਦੋਨਾਂ ਵਿੱਚੋਂ ਕੋਈ ਇੱਕ ਤਲਾਕ ਨਹੀਂ ਚਾਹੁੰਦਾ, ਤਾਂ ਇਹ ਫਿਰ ਮੁਸ਼ਕਲ ਹੋ ਜਾਂਦਾ ਹੈਗਾ। ਇਸ ਦੇ ਵਿੱਚ ਕਈ ਕਈ ਸਾਲ ਲੱਗ ਜਾਂਦੇ ਨੇ। ਕਈ ਵਾਰੀ ਤਾਂ ਅਸੀਂ ਦੇਖਦੇ ਹਾਂ ਕਿ ਬਹੁਤ ਲੰਮਾ ਟਾਈਮ ਹੈ ਜਿਹੜਾ ਤਲਾਕ ਦਾ ਕੇਸ ਚੱਲਦਾ ਰਹਿੰਦਾ ਹੈ। ਹਸਬੈਂਡ ਵਾਈਫ ਦੇ ਵਿੱਚ ਸਹਿਮਤੀ ਨਹੀਂ ਬਣਦੀ, ਕਦੇ ਮੀਡੀਏਸ਼ਨ 'ਚ, ਕਦੇ ਕੋਰਟ 'ਚ, ਕਦੇ ਕੁਛ, ਕਦੇ ਕੁਛ। ਹਿੰਦੂ ਮੈਰਿਜ ਐਕਟ ਬਣਿਆ ਹੋਇਆ, ਇਸ ਦੇ ਤਹਿਤ ਇੱਕ ਪਾਸੜ ਜਿਹੜਾ ਤਲਾਕ ਹੈ, ਇਹ ਜਿਹੜਾ ਵਿਵਾਦਿਤ ਤਲਾਕ ਹੈ, ਇਹ ਲੈਣ ਦੇ ਲਈ ਨੇ ਕੁਝ ਕਾਰਨ ਦੱਸੇ ਗਏ ਨੇ। ਇੱਕ ਸੈਕਸ਼ਨ ਹੈ ਇਸ ਐਕਟ ਦੇ ਵਿੱਚ 13, ਅਤੇ ਕੁਝ ਜਾਇਜ਼ ਕਾਰਨ ਹੁੰਦੇ ਨੇ ਜਿਹੜੇ ਦੱਸਣੇ ਪੈਂਦੇ ਨੇ, ਕੁਝ ਕਾਨੂੰਨੀ ਆਧਾਰ ਹੋਣਾ ਚਾਹੀਦਾ ਕਿ ਕਿਉਂ ਤਲਾਕ ਚਾਹੀਦਾ। ਜਿਵੇਂ ਕਿ ਜੇ ਅਸੀਂ ਗੱਲ ਕਰੀਏ ਸੰਖੇਪ ਦੇ ਵਿੱਚ, ਵੈਸੇ ਤਾਂ ਇੱਕ ਡਿਟੇਲਡ ਵੀਡੀਓ ਪਹਿਲਾਂ ਬਣਾਈ ਹੋਈ ਹੈ, ਯਾਰ ਦੋਸਤ ਮਿੱਤਰੋ ਜਾ ਕੇ ਦੇਖ ਸਕਦੇ ਨੇ। ਜੇਕਰ ਪਤੀ ਦਾ ਜਾਂ ਪਤਨੀ ਦਾ ਕਿਸੇ ਹੋਰ ਵਿਅਕਤੀ ਦੇ ਨਾਲ ਕੋਈ ਗੈਰ ਸੰਬੰਧ ਹੈਗਾ, ਨਜਾਇਜ਼ ਸੰਬੰਧ ਹੈਗਾ, ਤਾਂ ਵੀ ਇੱਕ ਗਰਾਊਂਡ ਬਣਾਇਆ ਜਾ ਸਕਦਾ ਹੈ, ਜਾਂ ਅਸੀਂ ਕਰਿਓਲਟੀ ਕਹਿ ਸਕਦੇ ਹਾਂ, ਠੀਕ ਹੈ। ਕੋਈ ਮਾਨਸਿਕ ਜਾਂ ਕੋਈ ਸਰੀਰਕ ਕੋਈ ਪਰੇਸ਼ਾਨੀ ਹੈ, ਕੋਈ ਕੁੱਟਮਾਰ ਹੋ ਰਹੀ ਹੈ, ਲੜਾਈ ਝਗੜਾ ਹੋ ਰਿਹਾ ਹੈ, ਜਾਂ ਕਿਸੇ ਨੇ ਕਿਸੇ ਨੂੰ ਤਿਆਗ ਦਿੱਤਾ ਹੈ, 2 ਸਾਲ ਤੱਕ ਬਿਨਾਂ ਕਿਸੇ ਕਾਰਨ ਛੱਡ ਦਿੱਤਾ ਹੈ, ਜਾਂ ਧਰਮ ਪਰਿਵਰਤਨ ਕਰ ਲਿਆ ਹੈ, ਇੱਕ ਦੂਜੇ ਦੀ ਸਹਿਮਤੀ ਤੋਂ ਬਿਨਾਂ ਧਰਮ ਬਦਲ ਲਿਆ ਹੈ, ਜਾਂ ਕੋਈ ਮਾਨਸਿਕ ਵਿਕਾਰ ਹੈ, ਕੋਈ ਗੰਭੀਰ ਮਾਨਸਿਕ ਬਿਮਾਰੀ ਹੈ, ਇਸ ਤਰ੍ਹਾਂ ਦੇ ਮਾਮਲੇ ਦੇ ਵਿੱਚ ਕੋਈ ਲਾ ਇਲਾਜ ਬਿਮਾਰੀ ਹੈ, ਕੋਈ ਏਡਜ਼ ਜਾਂ ਕੋਈ ਕੋਹੜ ਵਰਗੀ ਬਿਮਾਰੀ ਹੈ, ਠੀਕ ਹੈ, ਕੋਈ ਵੱਡੀ ਗੱਲ ਲੁਕਾ ਲਈ, ਛੁਪਾ ਲਈ ਵਿਆਹ ਤੋਂ ਪਹਿਲਾਂ, ਕੋਈ ਹੋਰ ਅਯੋਗਤਾ ਹੈਗੀ ਹੈ, ਜੇਕਰ ਪਤੀ ਜਾਂ ਪਤਨੀ ਸਰੀਰਕ ਸੰਬੰਧ ਬਣਾਉਣ ਦੇ ਵਿੱਚ ਯੋਗ ਨਹੀਂ ਹੈਗੇ, ਜਾਂ ਫਿਰ 7 ਸਾਲਾਂ ਤੋਂ ਕਿਸੇ ਦਾ ਕੋਈ ਪਤਾ ਹੀ ਨਹੀਂ, ਜਾਂ ਪਤੀ ਕਿਤੇ ਚਲਾ ਗਿਆ, ਉਹਦਾ ਕੋਈ ਪਤਾ ਹੀ ਨਹੀਂ, ਅਤਾ ਪਤਾ ਨਹੀਂ ਕਿ ਮਰ ਗਿਆ ਕਿ ਜਿਉਂਦਾ, 7 ਸਾਲ ਤੋਂ ਵੱਧ ਦਾ ਟਾਈਮ ਹੋ ਗਿਆ। ਇਸ ਤਰ੍ਹਾਂ ਦੇ ਕਈ ਕਾਰਨ ਨੇ, ਕਈ ਗਰਾਊਂਡ ਨੇ ਜਿਨ੍ਹਾਂ ਨੂੰ ਆਧਾਰ ਬਣਾਇਆ ਜਾ ਸਕਦਾ ਹੈ ਵਿਵਾਦਤ ਤਲਾਕ ਲੈਣ ਦੇ ਲਈ। ਪਤੀ ਜਾਂ ਪਤਨੀ ਵਿੱਚੋਂ ਕੋਈ ਵੀ ਇੱਕ ਅਦਾਲਤ ਦੇ ਵਿੱਚ ਜਿਹੜੀ ਤਲਾਕ ਦੀ ਪਟੀਸ਼ਨ ਹੈ, ਕੇਸ ਹੈ, ਉਹ ਦਾਇਰ ਕਰ ਸਕਦਾ ਹੈ। ਇਸ ਤੋਂ ਬਾਅਦ ਅਦਾਲਤ ਫਿਰ ਦੂਜੀ ਧਿਰ ਨੂੰ ਨੋਟਿਸ ਭੇਜਦੀ ਹੈ, ਸੰਮਨ ਭੇਜਦੀ ਹੈ। ਨੋਟਿਸ ਮਿਲਣ ਤੋਂ ਬਾਅਦ ਦੂਜੀ ਧਿਰ ਨੋਟਿਸ ਦਾ ਜਵਾਬ ਦਿੰਦੀ ਹੈ, ਜਾਂ ਕਈ ਵਾਰੀ ਤਾਂ ਇੱਦਾਂ ਹੁੰਦਾ ਕਿ ਕਈ ਕਈ ਤਰੀਕਾਂ 'ਤੇ ਤਾਂ ਸਮਨਿੰਗ ਜਿਹੜੀ ਹੋ ਹੀ ਨਹੀਂ ਪਾਉਂਦੀ, ਸਰਵਿਸ ਨਹੀਂ ਹੁੰਦੀ, ਦੁਬਾਰਾ ਦੁਬਾਰਾ ਸੰਮਨ ਭੇਜਣੇ ਪੈਂਦੇ ਨੇ, ਕਈ ਤਰ੍ਹਾਂ ਦੇ ਪੰਗੇ ਹੁੰਦੇ ਨੇ, ਤਾਂ ਵੀ ਲੰਮਾ ਟਾਈਮ ਲੱਗ ਜਾਂਦਾ ਹੈ। ਇਸ ਤੋਂ ਬਾਅਦ ਜੇਕਰ ਉਹ ਤਲਾਕ ਲਈ ਸਹਿਮਤ ਨਹੀਂ ਹੁੰਦਾ, ਜਿਹੜੀ ਦੂਜੀ ਧਿਰ ਹੁੰਦੀ ਹੈ, ਪਤੀ ਹੋਵੇ ਭਾਵੇਂ ਪਤਨੀ ਹੋਵੇ, ਤਾਂ ਕੇਸ ਹੈ ਜਿਹੜਾ ਲੰਮਾ ਚੱਲਦਾ ਹੈ। ਸਬੂਤ ਜਾਂ ਕੋਈ ਗਵਾਹੀ ਹੁੰਦੀ ਹੈ ਕਿਸੇ ਦੀ, ਫਿਰ ਉਹਨਾਂ 'ਤੇ ਕਾਰਵਾਈ ਹੁੰਦੀ ਹੈ, ਸਬੂਤ ਪੇਸ਼ ਕੀਤੇ ਜਾਂਦੇ ਨੇ, ਗਵਾਹੀਆਂ ਹੁੰਦੀਆਂ ਨੇ, ਅਦਾਲਤ ਦੋਨੋਂ ਧਿਰਾਂ ਨੂੰ ਸੁਣਦੀ ਹੈ, ਗਵਾਹਾਂ ਦੀ ਗਵਾਹੀ ਲੈਂਦੀ ਹੈ। ਜੇਕਰ ਅਦਾਲਤ ਨੂੰ ਲੱਗਦਾ ਕਿ ਤਲਾਕ ਸਹੀ ਹੈ ਤਾਂ ਤਲਾਕ ਦੀ ਮਨਜ਼ੂਰੀ ਦੇ ਦਿੰਦੀ ਹੈ। ਇਸ ਦੇ ਵਿੱਚ ਅਸੀਂ ਅਖੀਰ ਦੇ ਵਿੱਚ ਇਹੀ ਕਹਿ ਸਕਦੇ ਹਾਂ ਕਿ ਜਿਹੜਾ ਇਹ ਵਿਵਾਦਿਤ ਤਲਾਕ ਹੁੰਦਾ ਹੈ, ਜਿਹੜਾ ਇੱਕ ਧਿਰ ਵੱਲੋਂ ਫਾਈਲ ਕੀਤਾ ਜਾਂਦਾ ਹੈ, ਉਹਦੇ ਵਿੱਚ ਬਹੁਤ ਲੰਮਾ ਸਮਾਂ ਲੱਗ ਜਾਂਦਾ ਹੈ, ਕਈ ਕਈ ਸਾਲ ਲੱਗ ਜਾਂਦੇ ਨੇ। ਦੋਸਤੋ, ਭਾਰਤ ਵਿੱਚ ਤਲਾਕ ਵੱਖ-ਵੱਖ ਧਰਮਾਂ ਦੇ ਲਈ ਵੱਖ-ਵੱਖ ਕਾਨੂੰਨਾਂ ਅਧੀਨ ਹੁੰਦਾ ਹੈ, ਕਿਉਂਕਿ ਭਾਰਤ ਵਿੱਚ ਬਹੁਤ ਸਾਰੇ ਧਰਮ ਨੇ ਅਤੇ ਉਹਨਾਂ ਦਾ ਜਿਹੜਾ ਕਾਨੂੰਨ ਹੈ ਉਹ ਵੀ ਵੱਖੋ ਵੱਖਰਾ ਹੈ। ਉਦਾਹਰਨ ਦੇ ਲਈ ਅਸੀਂ ਕਹਿ ਸਕਦੇ ਹਾਂ ਕਿ ਹਿੰਦੂ ਮੈਰਿਜ ਐਕਟ ਬਣਿਆ ਹੋਇਆ ਹੈ, ਜਿਹੜੇ ਮੁਸਲਿਮ ਨੇ ਉਹਨਾਂ ਦਾ ਆਪਣਾ ਕਾਨੂੰਨ ਹੈ, ਪਰਸਨਲ law ਹੈ, ਅਤੇ ਇੱਕ ਹੋਰ ਜਿਹੜਾ ਸਪੈਸ਼ਲ ਮੈਰਿਜ ਐਕਟ ਬਣਿਆ ਹੋਇਆ ਹੈ। ਬਾਕੀ ਈਸਾਈ ਧਰਮ ਦੇ ਲੋਕ ਵੀ ਭਾਰਤ ਦੇ ਵਿੱਚ ਹੈਗੇ ਨੇ, ਉਹਨਾਂ ਦੇ ਲਈ ਵੀ ਵੱਖਰਾ ਪ੍ਰੋਸੀਜਰ ਹੈ। ਮੋਟੇ ਜਿਹੇ ਤੌਰ 'ਤੇ ਅਸੀਂ ਕਹਿ ਸਕਦੇ ਹਾਂ ਕਿ ਜੇਕਰ ਪਤੀ ਪਤਨੀ ਦੋਨੋਂ ਸਹਿਮਤ ਨੇ, ਦੋਨੋਂ ਆਪਣੀ ਮਰਜ਼ੀ ਦੇ ਨਾਲ ਤਲਾਕ ਲੈਣਾ ਚਾਹੁੰਦੇ ਨੇ, ਤਾਂ ਫਿਰ ਘੱਟੋ ਘੱਟ 6 ਕੁ ਮਹੀਨੇ ਤਾਂ ਲੱਗ ਹੀ ਜਾਂਦੇ ਨੇ, 6 ਕੁ ਮਹੀਨੇ ਉਡੀਕ ਕਰਨੀ ਪੈਂਦੀ ਹੈ। ਕੁਝ ਕੁ ਕੇਸ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਜਲਦੀ ਤਲਾਕ ਹੋ ਜਾਂਦਾ ਹੈ, ਪਰ ਆਮ ਤੌਰ 'ਤੇ ਅਸੀਂ 6 ਮਹੀਨਿਆਂ ਦਾ ਟਾਈਮ ਪੀਰੀਅਡ ਮੰਨ ਕੇ ਚੱਲੀਏ ਕਿ ਸਹਿਮਤੀ ਵਾਲੇ ਤਲਾਕ ਦੇ ਵਿੱਚ 6 ਕੁ ਮਹੀਨੇ ਲੱਗਦੇ ਨੇ। ਪਰ ਜਦੋਂ ਇੱਕ ਧਿਰ ਤਲਾਕ ਚਾਹੁੰਦੀ ਹੈ, ਦੂਜੀ ਧਿਰ ਤਲਾਕ ਨਹੀਂ ਚਾਹੁੰਦੀ, ਤਾਂ ਫਿਰ ਮਾਮਲਾ ਜਿਹੜਾ ਉਹ ਅਦਾਲਤ ਦੇ ਵਿੱਚ ਚੱਲਦਾ ਰਹਿੰਦਾ, ਲੰਮੇ ਟਾਈਮ ਤੱਕ ਚੱਲਦਾ ਰਹਿੰਦਾ। ਅਦਾਲਤ ਦੋਨਾਂ ਧਿਰਾਂ ਨੂੰ ਸੁਣਦੀ ਹੈ, ਸਬੂਤ ਦੇਖਣੇ ਪੈਂਦੇ ਨੇ, ਗਵਾਹਾਂ ਨੂੰ ਸੁਣਨਾ ਪੈਂਦਾ, ਜਿਨ੍ਹਾਂ ਦੇ ਵਿੱਚ ਕਾਫੀ ਸਮਾਂ ਲੱਗ ਜਾਂਦਾ ਹੈ। ਅਤੇ ਬਾਕੀ ਅਦਾਲਤਾਂ ਦੇ ਵਿੱਚ ਹੋਰ ਵੀ ਬਹੁਤ ਸਾਰੇ ਕੇਸ ਚੱਲ ਰਹੇ ਹੁੰਦੇ ਨੇ, ਉਹਨਾਂ ਕਰਕੇ ਵੀ ਦੇਰੀ ਹੁੰਦੀ ਰਹਿੰਦੀ ਹੈ। ਕਈ ਵਾਰੀ ਜਿਹੜੀ ਦੂਜੀ ਧਿਰ ਹੁੰਦੀ ਹੈ, ਜਿਹੜਾ ਇਹ ਵਿਵਾਦਿਤ ਤਲਾਕ ਹੁੰਦਾ, ਉਸ ਕੇਸ ਦੇ ਵਿੱਚ ਦੂਜੀ ਧਿਰ ਨੋਟਿਸ ਲੈਣ ਤੋਂ ਮਨ੍ਹਾ ਕਰ ਦਿੰਦੀ ਹੈ, ਇਨਕਾਰ ਕਰ ਦਿੰਦੀ ਹੈ, ਜਾਂ ਫਿਰ ਅਦਾਲਤ ਨੂੰ ਜਲਦੀ ਜਵਾਬ ਨਹੀਂ ਦਿੰਦੀ, ਜਿਸ ਦੇ ਨਾਲ ਕੇਸ ਹੈ ਜਿਹੜਾ ਹੋਰ ਵੀ ਲੰਮਾ ਹੋ ਜਾਂਦਾ ਹੈ। ਫਿਰ ਅਦਾਲਤ ਨੂੰ ਵਾਰ-ਵਾਰ ਸੰਮਨ ਭੇਜਣੇ ਪੈਂਦੇ ਨੇ। ਅਦਾਲਤਾਂ ਦੇ ਵਿੱਚ ਪਹਿਲਾਂ ਹੀ ਬਹੁਤ ਕੇਸ ਚੱਲ ਰਹੇ ਨੇ, ਇਸ ਕਰਕੇ ਜਿਹੜੀਆਂ ਡੇਟਾਂ ਨੇ, ਤਰੀਕਾਂ ਨੇ, ਉਹ ਲੰਮੀਆਂ ਪੈਂਦੀਆਂ ਨੇ ਅਤੇ ਇਸ ਕਰਕੇ ਵੀ ਤਲਾਕ ਦੇ ਕੇਸ ਦੇ ਵਿੱਚ ਜਿਹੜਾ ਸਮਾਂ ਕਾਫੀ ਲੱਗ ਜਾਂਦਾ ਹੈਗਾ, ਤਰੀਕ 'ਤੇ ਤਰੀਕ ਪੈਂਦੀ ਰਹਿੰਦੀ ਹੈ। ਕਈ ਵਾਰੀ ਦੋਨੋਂ ਤਲਾਕ ਚਾਹੁੰਦੇ ਹੁੰਦੇ ਨੇ, ਪਰ ਕਈ ਵਾਰੀ ਜਾਇਦਾਦ ਵਾਲਾ ਪੰਗਾ ਛਿੜ ਜਾਂਦਾ ਹੈ, ਉਹਨਾਂ 'ਤੇ ਸਹਿਮਤੀ ਨਹੀਂ ਬਣਦੀ, ਜਾਂ ਬੱਚਿਆਂ ਦੇ ਬਾਰੇ ਸਹਿਮਤੀ ਨਹੀਂ ਬਣਦੀ, ਕੌਣ ਰੱਖੂਗਾ, ਕੌਣ ਦੇਖਭਾਲ ਕਰੂਗਾ, ਜਾਂ ਜਿਹੜੇ ਬੱਚਿਆਂ ਦੇ ਖਰਚੇ ਹੁੰਦੇ ਨੇ ਉਹਨਾਂ 'ਤੇ ਸਹਿਮਤੀ ਨਹੀਂ ਹੋ ਪਾਉਂਦੀ। ਅਤੇ ਜੇ ਇਸ ਤਰ੍ਹਾਂ ਕੋਈ ਸਮਝੌਤਾ ਨਹੀਂ ਹੁੰਦਾ ਤਾਂ ਫਿਰ ਜਿਹੜਾ ਕੇਸ ਆ ਉਹ ਕਾਫੀ ਲੰਮਾ ਚੱਲਦਾ ਹੈ। ਕਈ ਵਾਰੀ ਇੱਕ ਦੂਜੇ ਉੱਤੇ ਝੂਠੇ ਦੋਸ਼ ਲਗਾਉਂਦੇ ਰਹਿੰਦੇ ਨੇ ਹਸਬੈਂਡ ਵਾਈਫ, ਉਸ ਕਰਕੇ ਵੀ ਦੇਰੀ ਹੋ ਜਾਂਦੀ ਹੈ। ਦੋਸ਼ਾਂ ਦੀ ਜਾਂਚ ਕਰਨ ਦੇ ਵਿੱਚ ਵਧੇਰੇ ਸਮਾਂ ਲੱਗ ਜਾਂਦਾ ਹੈ। ਭਾਰਤ ਦੇ ਵਿੱਚ ਜਿਹੜਾ ਇਹ ਤਲਾਕ ਹੈ, ਇਸ ਨੂੰ ਚੰਗਾ ਵੀ ਨਹੀਂ ਮੰਨਿਆ ਜਾਂਦਾ। ਇਸ ਕਰਕੇ ਕਈ ਵਾਰੀ ਦੋਨੋਂ ਧਿਰਾਂ ਪਰਿਵਾਰ ਜਾਂ ਸਮਾਜ ਦੇ ਦਬਾਅ ਕਾਰਨ ਝਿਜਕਦੀਆਂ ਰਹਿੰਦੀਆਂ ਨੇ, ਜਿਸ ਕਾਰਨ ਮਾਮਲਾ ਜਿਹੜਾ ਉਹ ਲੰਮਾ ਹੋ ਜਾਂਦਾ ਹੈ। ਜੇਕਰ ਪਤੀ ਪਤਨੀ ਦੇ ਬੱਚੇ ਨੇ, ਕੋਈ ਜਵਾਕ ਹੈ, ਤਾਂ ਇਹ ਫੈਸਲਾ ਕਰਨਾ ਮੁਸ਼ਕਲ ਹੋ ਜਾਂਦਾ ਹੈ ਕਿ ਉਹਨਾਂ ਦੀ ਦੇਖਭਾਲ ਕੌਣ ਕਰੂਗਾ, ਬੱਚੇ ਦੀ ਜਾਂ ਬੱਚਿਆਂ ਦੀ, ਜਿਸ ਦੇ ਕਾਰਨ ਅਦਾਲਤ ਨੂੰ ਫੈਸਲਾ ਲੈਣ ਦੇ ਵਿੱਚ ਸਮਾਂ ਲੱਗ ਜਾਂਦਾ ਹੈ, ਕਿਉਂਕਿ ਅਦਾਲਤ ਨੇ ਬੱਚੇ ਦਾ ਫਿਊਚਰ ਦੇਖਣਾ ਹੁੰਦਾ ਹੈ, ਉਹਦੀ ਸੇਫਟੀ ਦੇਖਣੀ ਹੁੰਦੀ ਹੈ, ਹੋਰ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਨੇ। ਜੇਕਰ ਜਾਇਦਾਦ ਦੀ ਵੰਡ ਜਾਂ ਖਰਚਿਆਂ ਦਾ ਫੈਸਲਾ ਨਹੀਂ ਹੁੰਦਾ ਤਾਂ ਮਾਮਲਾ ਹੋਰ ਗੁੰਝਲਦਾਰ ਹੋ ਜਾਂਦਾ ਹੈ। ਕਈ ਵਾਰ ਇੱਕ ਧਿਰ ਦੂਜੀ ਧਿਰ ਤੋਂ ਵੱਧ ਜਾਇਦਾਦ ਦੀ ਮੰਗ ਕਰਦੀ ਹੈ, ਜਿਸ ਦੇ ਨਾਲ ਮਾਮਲਾ ਜਿਹੜਾ ਹੋਰ ਲੰਮਾ ਹੋ ਜਾਂਦਾ ਹੈ। ਅਤੇ ਕੁਝ ਵਕੀਲ ਵੀ ਇਹੋ ਜਿਹੇ ਹੁੰਦੇ ਨੇ ਕਿ ਜਾਣ ਬੁੱਝ ਕੇ ਕੇਸ ਨੂੰ ਲੰਮਾ ਕਰ ਦਿੰਦੇ ਨੇ। ਕੁਝ ਕੁ ਵਕੀਲ ਹੁੰਦੇ ਨੇ, ਸਾਰਿਆਂ ਦੀ ਅਸੀਂ ਗੱਲ ਨਹੀਂ ਕਰਦੇ। ਉਹ ਵਕੀਲ ਚਾਹੁੰਦੇ ਹੁੰਦੇ ਨੇ ਕਿ ਹਰੇਕ ਤਰੀਕ 'ਤੇ ਫੀਸ ਆਉਂਦੀ ਰਹੇ, ਕੇਸ ਚੱਲਦਾ ਰਹੇ। ਜੇਕਰ ਦੋਨਾਂ ਧਿਰਾਂ ਦੇ ਵਕੀਲ ਵਾਰ-ਵਾਰ ਨਵੀਆਂ ਦਲੀਲਾਂ ਪੇਸ਼ ਕਰਦੇ ਨੇ ਤਾਂ ਵੀ ਅਦਾਲਤ ਨੂੰ ਹੋਰ ਸਮਾਂ ਦੇਣਾ ਪੈਂਦਾ ਹੈ। ਦੋਸਤੋ, ਅਖੀਰ ਦੇ ਵਿੱਚ ਅਸੀਂ ਇਹੀ ਕਹਿ ਸਕਦੇ ਹਾਂ, ਇਸੇ ਸਿੱਟੇ 'ਤੇ ਪਹੁੰਚਦੇ ਹਾਂ ਕਿ ਤਲਾਕ ਇੱਕ ਬਹੁਤ ਹੀ ਮੁਸ਼ਕਲ ਫੈਸਲਾ ਹੈ, ਔਖਾ ਫੈਸਲਾ ਹੈ, ਪਰ ਸਹੀ ਕਾਨੂੰਨੀ ਜਾਣਕਾਰੀ ਹੋਣ ਦੇ ਨਾਲ ਇਹ ਜਿਹੜਾ ਪ੍ਰਕਿਰਿਆ ਜਿਹੜੀ ਇਹ ਆਸਾਨ ਹੋ ਸਕਦੀ ਹੈਗੀ। ਜੇਕਰ ਤੁਹਾਨੂੰ ਤਲਾਕ ਨਾਲ ਸੰਬੰਧਿਤ ਕਿਸੇ ਵੀ ਕਾਨੂੰਨੀ ਮੁੱਦੇ 'ਤੇ ਕਾਨੂੰਨੀ ਸਲਾਹ ਜਾਂ ਸਹਾਇਤਾ ਦੀ ਲੋੜ ਹੈ ਤਾਂ ਤੁਸੀਂ ਕਿਸੇ ਚੰਗੇ ਤਜਰਬੇਕਾਰ ਵਕੀਲ ਦੇ ਨਾਲ ਸੰਪਰਕ ਕਰ ਸਕਦੇ ਹੋਗੇ। ਅਤੇ ਮੇਰੀ ਇਸ ਵੀਡੀਓ ਦੇ ਸਹਾਰੇ ਨਾ ਬੈਠੇ ਰਹੋ, ਇਹ ਤੁਹਾਡੀ ਜਾਣਕਾਰੀ ਦੇ ਲਈ ਵੀਡੀਓ ਬਣਾਈ ਹੈ। ਜਿਹੜਾ ਵੀ ਤੁਹਾਡਾ ਕੋਈ ਜਾਣਕਾਰ ਚੰਗਾ ਤਜਰਬੇਕਾਰ ਵਕੀਲ ਹੈਗਾ, ਤੁਸੀਂ ਉਹਦੇ ਨਾਲ ਸੰਪਰਕ ਜ਼ਰੂਰ ਕਰੋ। ਅਤੇ ਦੋਸਤੋ, ਇਹ ਤਾਂ ਹੈਗੀ ਸੀ ਜਾਣਕਾਰੀ ਤਲਾਕ ਦੇ ਬਾਰੇ 'ਚ। ਮੈਨੂੰ ਉਮੀਦ ਹੈ ਕਿ ਇਹ ਜਾਣਕਾਰੀ ਤੁਹਾਡੇ ਲਈ ਫਾਇਦੇਮੰਦ ਜ਼ਰੂਰ ਹੋਊਗੀ। ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ।